ਅੱਜ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦਾ ਧੰਨਵਾਦ ਕਰਦਾ, ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ ਉਹਨਾਂ ਨੇ। ਦੇਖੋ ਜੀ, ਇਹ ਤਾਂ ਐਕਚੁਅਲੀ ਜਿਸ ਦਾ ਵੀ ਕੋਈ ਘਰ ਢਾਊਗਾ ਤਾਂ ਉਹ ਤਾਂ ਅਗਲੇ ਨੂੰ ਪਤਾ ਲੱਗੂਗਾ, ਸੇਕ ਲੱਗੂਗਾ ਅਗਲੇ ਨੂੰ ਵੀ ਮੇਰਾ ਘਰ ਢਹਿ ਗਿਆ, ਜਿਹਦੇ ਲਈ ਮੈਂ ਨਸ਼ੇ ਦਾ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਅੱਜ ਉਹੀ ਖਤਮ ਹੋ ਗਿਆ। ਜਦੋਂ ਉਹਦਾ ਧੀ ਪੁੱਤ ਸੜਕਾਂ ਤੇ ਆਊਗਾ ਤਾਂ ਐਕਚੁਅਲੀ ਉਹਨੂੰ ਪਤਾ ਲੱਗ ਜੂਗਾ, ਹਾਂ ਮੈਂ ਇਹਦੇ ਲਈ ਕਰਿਆ ਤਾਂ ਇਸ ਦੇ ਲਈ ਅੱਜ ਖਤਮ ਹੋ ਗਿਆ। ਤਾਂ ਮੈਂ ਆਉਣ ਵਾਲੀ ਪੀੜ੍ਹੀ ਨੂੰ ਵੀ, ਲੋਕਾਂ ਨੂੰ ਵੀ ਸਮਝਾਉਣਾ ਚਾਹੁੰਦਾ ਕਿ ਵੀਰੇ ਦੇਖੋ, ਜੋ ਸਰਕਾਰਾਂ ਪਿਛਲਿਆਂ 'ਚ ਕੰਮ ਹੋ ਗਿਆ, ਫੜਨਾ ਫੜਾਉਣਾ, ਛੱਡਣਾ ਛਡਾਉਣਾ, ਉਹ ਕੰਮ ਬੰਦ ਹੈ। ਪੰਜਾਬ ਸਰਕਾਰ ਤਤਪਰ ਹੈ ਔਰ ਨਸ਼ਿਆਂ ਦਾ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਇਦੋਂ ਵੀ ਘਿਨਾਉਣੀ ਹੋਊਗੀ। ਤਾਂ ਤੁਸੀਂ ਆਪਣੇ ਆਪ ਬਾਜ ਆ ਜਾਓ, ਇਹ ਏਰੀਆ ਛੱਡ ਕੇ ਵਗ ਜਾਓ। ਰਾਮਨਗਰ ਤਾਂ ਮੈਂ ਵੈਸੇ ਹੀ ਜਿੱਦੇ ਦਾ ਐਮਸੀ ਬਣਿਆ ਉਹਦੇ ਦਾ ਮੈਂ ਬਹੁਤ 70% ਕੰਟਰੋਲ ਕਰ ਰੱਖਿਆ ਵੀ ਨਸ਼ਾ ਜੋ ਹੈ ਉਹ ਬੰਦ ਕੀਤਾ ਜਾਵੇ। ਕਿਉਂ ਮੈਂ ਖੁਦ ਇੱਕ ਖਿਡਾਰੀ ਹਾਂ, ਮੈਂ ਖੁਦ ਕਹਿੰਦਾ ਵੀ ਨਾ ਯਾਰ ਨਸ਼ਿਆਂ ਦੇ ਕੰਮ 'ਚ ਨਹੀਂ ਪੈਣਾ, ਨਾ ਮੈਂ ਕਿਸੇ ਦੇ ਪਿੱਛੇ ਆਵਾਂ ਨਾ ਜਾਵਾਂ। ਸੋ ਉਹ ਨਸ਼ੇ ਦਾ ਕੰਮ ਕਰੂਗਾ, ਉਹ ਆਪਣੀ ਆਪ ਭੁਗਤੂਗਾ। ਮੈਂ ਤਾਂ ਇੱਥੋਂ ਤੱਕ ਵੀ ਕਹਿ ਰੱਖਿਆ ਵੀ ਉਸ ਬੰਦੇ ਦੀ ਮੈਂ ਜ਼ਮਾਨਤ ਕਰਾਉਣ ਵੀ ਨਹੀਂ ਜਾਣਾ ਜੇ ਕੋਈ ਨਸ਼ੇ ਦੇ ਕਾਰੋਬਾਰ 'ਚ ਆਊਗਾ। ਉਹ ਅਸੀਂ ਪੂਰਾ ਸਹਿਯੋਗ ਦੇਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਕਰਵਾਵਾਂਗੇ ਨਾਲ ਖੜ੍ਹ ਕੇ।
ਬਹੁਤ ਵਧੀਆ ਸਰ। ਜਿਹੜੇ ਲੋਕਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਚੁੱਕੇ ਜੀ, ਹੁਣ ਤੱਕ ਅਸੀਂ ਕਹਿੰਦੇ ਰਹੇ ਭਾਈ ਵੀ ਹਟ ਜਾਓ, ਇਹ ਕੰਮਾਂ ਤੋਂ ਹਟ ਜਾਓ, ਵੀ ਹੋਰ ਕੋਈ ਕੰਮ ਕਰ ਲਓ, ਦੁਨੀਆ ਦੇ ਬਹੁਤ ਕੰਮ ਪਏ ਨੇ। ਇਹ ਚੀਜ਼ ਦੇ ਵਿੱਚ ਹੈ ਕੀ ਜੀ, ਲੋਕਾਂ ਦੇ ਬੱਚੇ ਹੀ ਮਰ ਰਹੇ ਨੇ, ਉਹ ਬੱਚਿਆਂ ਨੂੰ ਬਚਾਇਆ ਜਾ ਸਕਦਾ ਜੇ ਕੀ ਕਹਿੰਦੇ ਇਹ ਹਟ ਜਾਣ ਜੀ ਇਹ ਕੰਮਾਂ ਤੋਂ। ਬਸ ਮੈਂ ਤਾਂ ਇੰਨੀ ਕੁ ਕਹਿਣਾ, ਜਿੰਨੀ ਪੁਲਿਸ ਨੇ ਮਦਦ ਕਰ ਰਹੀ ਹੈ ਬਹੁਤ ਵਧੀਆ ਕਹਿ ਰਹੇ, ਘਰੇ ਘਰੇ ਆ ਕੇ ਕਹਿ ਕੇ ਗਈ ਹੈ ਜੀ ਪੁਲਿਸ ਵੀ ਭਾਈ ਇਹ ਕੰਮਾਂ ਤੋਂ ਹਟ ਜਾਓ। ਬੜੀ ਸ਼ਰੀਫੀ ਦੇ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ, ਆਰਾਮ ਨਾਲ ਕੀ ਕਹਿੰਦੇ ਕਹਿ ਰਹੇ ਨੇ ਭਾਈ ਵੀ ਹਟ ਜਾਓ, ਇਹ ਕੰਮਾਂ ਤੋਂ ਹਟ ਜਾਓ, ਪਰ ਹਟ ਨਹੀਂ ਰਹੀ ਦੁਨੀਆ।
ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਲੋਕਾਂ ਦੇ ਪੁੱਤ ਮਰ ਰਹੇ ਨੇ, ਵਧੀਆ ਮੁਹਿੰਮ ਚਲਾ ਸਕਿਆ ਸਰ ਸਰਕਾਰ ਨੇ ਵੀ, ਸਾਰੇ ਪੁਲਿਸ ਅਫਸਰ ਜੋ ਵੀ ਹੈਗੇ ਸਰ, ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਸਰ। ਬਹੁਤ ਸਮਝਾਇਆ ਸਰ, ਇਕੱਠ ਕਰ ਕਰਕੇ ਕੋਈ ਨਹੀਂ ਸਮਝਿਆ। ਬਹੁਤ ਵਧੀਆ ਡਿਪਟੀ ਸਾਹਿਬ ਆਏ ਨੇ, ਐਸਪੀ ਸਾਹਿਬ ਆਏ ਨੇ ਜੀ, ਤੇ ਡੀਆਈ ਸਾਹਿਬ ਵੀ ਆਪ ਆਏ ਨੇ ਸਰ, ਉਹ ਨਹੀਂ ਸਮਝਿਆ, ਬਹੁਤ ਇਕੱਠ ਕਰੇ ਨੇ ਸਰ। ਬਹੁਤ ਵਧੀਆ ਮੁਹਿੰਮ ਆ ਸਰ ਜੋ ਚੱਲ ਰਹੀ ਆ, ਇਹਦੇ ਨਾਲ ਲੋਕਾਂ ਦਾ ਬਹੁਤ ਫਰਕ ਪੈ ਜਾਊਗਾ ਜੀ। ਬਹੁਤ ਦੇਖੋ ਦੇਖ ਲੋਕ ਹਟ ਜਾਣਗੇ ਜੀ, ਵੀ ਆਹ ਕੰਮ ਹੁਣ ਹੁਣ ਹੋਣ ਲੱਗ ਗਿਆ, ਗਾਹਾਂ ਨੂੰ ਇਹ ਕੰਮ ਬਹੁਤ ਘੱਟ ਜਾਣਗੇ ਸਰ।